ਆਸਾ। ਜੋ ਮੈਂ ਰੂਪ ਕੀਏ ਬੋ ਤੇਰੇ, ਅਬ ਪੁਨ ਰੂਪ ਨਾ ਹੋਈ। ਧਾਗਾ ਤੰਤ ਸਾਜ ਸਭ ਤਾਕਾ, ਰਾਮ ਨਾਮ ਬਸ ਹੋਈ। ਅਬ ਮੋਹਿ ਨਾਚਨੋ ਨਾ ਆਵੈ, ਮੇਰਾ ਮਨ ਮੰਦਰੀਆ ਨਾ ਵਜਾਵੈ। ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ, ਤ੍ਰਿਸ਼ਨਾ ਗਾਗਰ ਫੂਟੀ। ਕਾਮ ਚੋਲਣਾ ਭਇਆ ਹੈ ਪੁਰਾਨਾ, ਗਿਆ ਭਰਮ ਸਭ ਛੂਟੀ। ਸਰਬ ਭੂਤ ਏਕੈ ਕਰ ਜਾਣਿਆ, ਸਰਬ ਭੂਤ ਏਕੇ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਕਹਿ ਕਬੀਰ ਮੈਂ ਪੂਰਾ ਪਾਇਆ, ਭੇ ਰਾਮ ਪ੍ਰਸਾਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਕਬੀਰ ਸਾਹਿਬ ਦਾ ਇਹ 28ਵਾਂ ਸ਼ਬਦ ਵਿਚਾਰ ਅਧੀਨ ਹੈ ਅੱਜ। ਰਹਾਉ ਦੀ ਪੰਕਤੀ ਜੋ ਕੇਂਦਰੀ ਭਾਵ ਹੈ, ਅਬ ਮੋਹਿ ਨਾਚਨੋ ਨਾ ਆਵੈ। ਹੁਣ ਮੈਨੂੰ ਮਾਇਆ ਦੇ ਹੱਥਾਂ ਤੇ ਨੱਚਣਾ ਨਹੀਂ ਆਉਂਦਾ। ਉਹ ਜਿਹੜੇ ਮੈਂ ਮਾਇਆ ਦੇ ਨਾਚ ਨੱਚਦਾ ਸਾਂ, ਉਹ ਮੇਰੇ ਅੰਦਰੋਂ, ਮੇਰੀ ਬੁੱਧੀ ਵਿੱਚੋਂ ਉਹ ਮਾਇਆ ਵਾਲੀ ਸੋਚ ਵਿਚਾਰ ਜਿਹੜੀ ਸੀ, ਉਹ ਮੁੱਕ ਗਈ, ਉਹ ਨਾਚ ਮੁੱਕ ਗਿਆ ਹੈ। ਮੇਰਾ ਮਨ ਮੰਦਰੀਆ ਨਾ ਵਜਾਵੇ। ਹੁਣ ਮੇਰਾ ਮਨ ਇਹ ਮਾਇਆ ਵਾਲੀ ਢੋਲਕੀ ਨਹੀਂ ਵਜਾਉਂਦਾ, ਮਾਇਆ ਵਾਲੇ ਸਾਜ਼ ਨਹੀਂ ਵਜਾਉਂਦਾ, ਮਾਇਆ ਵਾਲੀ ਸੋਚ ਮੁੱਕ ਗਈ ਹੈ। ਇਸੇ ਰਾਗ ਅੰਦਰ 18ਵਾਂ ਸ਼ਬਦ ਕਬੀਰ ਦਾ ਸੀ, ਦੇਹੀ ਕੇ ਸੰਗ ਰਹਤੇ, ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮੈਂ ਜੋ ਨਿਰਤੇ ਕਰਤੇ, ਕਥਾ ਵਾਰਤਾ ਕਹਤੇ। ਜਿਹੜੀ ਸੁਰਤੀ ਵਿੱਚ ਹਰ ਵੇਲੇ ਨਿਰਤ ਕਰਦੇ ਸਨ, ਨਾਚ ਨੱਚਦੇ ਰਹੇ ਸਨ, ਮੈਨੂੰ ਆਪਣੀਆਂ ਮਾਇਆਵਾਦੀ ਕਥਾ ਵਾਰਤਾ ਹੀ ਸੁਣਾਉਂਦੇ ਰਹਿੰਦੇ ਸਨ। ਉਹ ਮੇਰੇ ਚੋਂ ਉਹ ਕਿੱਧਰ ਗਏ ਖਿਆਲ, ਉਹ ਵਿਚਾਰ ਕਿੱਧਰ ਗਏ? ਤੇ ਬਜਾਵਨ ਹਾਰੋ ਕਹਾਂ ਗਇਓ ਜਿਨੇ ਮੰਦਰ ਕੀਨਾ। ਜਿਸ ਪਰਮਾਤਮਾ ਨੇ ਸਰੀਰ ਤਿਆਰ ਕੀਤਾ, ਇਹਦੇ ਵਿੱਚ ਜਿਹੜਾ ਮਨ ਮੇਰਾ ਵਜਾ ਰਿਹਾ ਸੀ ਢੋਲਕੀ ਮਾਇਆ ਦੀ, ਉਹ ਕਿੱਧਰ ਗਿਆ ਹੁਣ? ਮਤਲਬ ਉਹ ਸਭ ਕੁਝ ਹੀ ਜਦੋਂ ਪ੍ਰਭੂ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਮਾਇਆ ਵਾਲੀ ਸੋਚ ਮਰ ਜਾਂਦੀ ਹੈ, ਉਹ ਨਾਚ ਸਾਰੇ ਮੁੱਕ ਜਾਂਦੇ ਹਨ। ਉਹ ਜਿਹੜੀ ਅੰਦਰ ਮਾਇਆ ਦੀ ਢੋਲਕੀ, ਮਾਇਆ ਦੇ ਸਾਜ਼ ਵੱਜਦੇ ਰਹਿੰਦੇ ਨੇ, ਉਹ ਸਾਰੇ ਮੁੱਕ ਜਾਂਦੇ ਹਨ। ਇਸ ਸ਼ਬਦ ਵਿੱਚ ਵੀ ਕਬੀਰ ਸਾਹਿਬ ਇਹ ਤਬਦੀਲੀ ਜਿਹੜੀ ਮਾਇਆ ਤੋਂ ਜਦੋਂ ਮਨ ਉਪਰਾਮ ਹੋ ਕੇ ਮਾਇਆ ਦੀ ਜਿਹੜੀ ਅਸਲੀਅਤ ਸਮਝ ਕੇ ਸੱਚੇ ਗਿਆਨ ਨਾਲ ਜੁੜਦਾ ਹੈ, ਉਸ ਤਬਦੀਲ ਹੋਈ ਆਤਮਿਕ ਅਵਸਥਾ ਦਾ ਜ਼ਿਕਰ ਹੈ। ਅਬ ਮੋਹਿ ਨਾਚਨੋ ਨਾ ਆਵੈ, ਹੁਣ ਮੈਨੂੰ ਮਾਇਆ ਦੇ ਹੱਥ ਤੇ ਨੱਚਣਾ ਨਹੀਂ ਆਉਂਦਾ। ਮਾਇਆ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੋ ਦੌਰਿਓ ਫਿਰਤ ਹੈ। ਜਿਹੜਾ ਦੌੜਿਆ ਫਿਰਦਾ ਸੀ, ਕੈਸਾ ਨੱਚਦਾ ਫਿਰਦਾ ਸੀ ਮਾਇਆ ਦੇ ਹੱਥਾਂ ਤੇ, ਹੁਣ ਅਬ ਮੋਹਿ ਨਾਚਨੋ ਨਾ ਆਵੈ, ਹੁਣ ਉਹ ਮੇਰਾ ਨਾਚ ਮੁੱਕ ਗਿਆ ਹੈ। ਮੇਰਾ ਮਨ ਮੰਦਰੀਆ ਨਾ ਵਜਾਵੇ, ਹੁਣ ਮੇਰਾ ਮਨ ਉਹ ਮਾਇਆ ਦੀ ਢੋਲਕੀ ਨਹੀਂ ਵਜਾਉਂਦਾ, ਮਾਇਆ ਦੇ ਸਾਜ਼ ਨਹੀਂ ਵਜਾਉਂਦਾ। ਮਨ ਪਿੱਛੇ ਹਟ ਗਿਆ, ਮਾਇਆ ਦੀ ਲਾਲਸਾ, ਮਾਇਆ ਦਾ ਮੋਹ ਘੱਟ। ਤੁਸੀਂ ਦੇਖੋ, ਅੱਜ ਦੇ ਸੰਸਾਰ ਵਿੱਚ ਕਿਤਨਾ ਲੋਭ ਲਾਲਚ ਹੈ ਮਾਇਆ ਦਾ। ਪਰ ਇਸ ਯੁੱਗ ਵਿੱਚ ਹੀ ਬੜੇ ਸੱਚੇ ਇਮਾਨਦਾਰ ਬੰਦੇ ਵੀ ਨੇ, ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਮਾਇਆ ਦੀ, ਸੋਨੇ ਚਾਂਦੀ ਦੀ ਪਰਵਾਹ ਹੀ ਨਹੀਂ। ਇੱਕ ਉੱਚਾ ਸੁੱਚਾ ਇਮਾਨਦਾਰ ਦਾ ਜੀਵਨ ਜਿਉਣਾ ਅੱਜ ਵੀ ਕਈਆਂ ਨੂੰ ਬੜਾ ਫੱਬਦਾ ਹੈ, ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ ਕਿ ਕੁਛ ਨਹੀਂ, ਇਹ ਕੂੜ ਹੈ, ਝੂਠ ਹੈ, ਇਹ ਮੈਂ ਮਨ ਦਾ ਇੱਕ ਭਰਮ ਹੈ।
ਜੋ ਮੈਂ ਰੂਪ ਕੀਏ ਬਹੁਤੇਰੇ, ਅਬ ਫੁਨ ਰੂਪ ਨਾ ਹੋਈ। ਇਸ ਮਾਇਆ ਦੇ ਹੱਥਾਂ ਤੇ ਨੱਚਣ ਦੇ ਕਾਰਨ, ਮੋਹ ਮਾਇਆ ਵਿੱਚ ਉਲਝੇ ਹੋਣ ਦੇ ਕਾਰਨ ਮੈਂ ਕਈ ਰੂਪ ਧਾਰੇ ਸਨ। ਕਈ ਜਨਮ ਭਇਓ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਖੈਬਰ ਬ੍ਰਿਖ ਜੋਇਓ। ਇਹ ਇਹਨਾਂ ਜੂਨਾਂ ਵਿੱਚ ਮੈਂ ਭਟਕਦਾ ਰਿਹਾ। ਹੁਣ ਜਦੋਂ ਮੈਨੂੰ ਸਮਝ ਆਈ ਕਿ ਮਿਲ ਜਗਦੀਸ਼ ਮਿਲਣ ਕੀ ਬਰੀਆ, ਚਿਰੰ ਕਾਲੇ ਦੇਹ ਸੰਜਰੀਆ, ਬੜੇ ਚਿਰ ਬਾਅਦ ਇਹ ਮੈਨੂੰ ਕੀਮਤੀ ਮਨੁੱਖਾ ਦੇਹ ਮਿਲੀ ਹੈ, ਜਿਹਦੇ ਵਿੱਚ ਉੱਚਾ ਸੁੱਚਾ ਗਿਆਨ ਪ੍ਰਾਪਤ ਕਰਨ ਲਈ ਇੱਕ ਬਲਵਾਨ ਮਨ ਦਿਮਾਗ ਮਿਲਿਆ ਹੈ, ਜਿਹਦੇ ਰਾਹੀਂ ਮੈਂ ਆਪਣੇ ਅਸਲੇ ਨੂੰ ਪਛਾਣ ਸਕਦਾ ਹਾਂ। ਤੇ ਹੁਣ ਉਹ ਮੈਂ ਰੂਪ ਕਰਨੇ ਛੱਡ ਦਿੱਤੇ। ਮੈਨੂੰ ਇਹ ਯਕੀਨ ਹੋ ਗਿਆ ਕਿ ਹੁਣ ਮੈਂ ਜਨਮ ਮਰਨ ਦੇ ਗੇੜ 'ਚ ਨਹੀਂ ਪਵਾਂਗਾ, ਮੈਂ ਉਹ ਰੂਪ ਬਾਰ-ਬਾਰ ਨਹੀਂ ਬਦਲਾਂਗਾ। ਜੋ ਮੈਂ ਰੂਪ ਕੀਏ ਬਹੁਤੇਰੇ, ਅਬ ਫੁਨ ਰੂਪ ਨਾ ਹੋਈ। ਹੁਣ ਮੁੜ ਕੇ ਉਹ ਰੂਪ ਨਹੀਂ ਹੋਣੇ। ਮੈਂ ਵੱਖ-ਵੱਖ ਜੂਨਾਂ ਦੇ ਰੂਪ ਨਹੀਂ ਧਾਰਨ ਕਰਾਂਗਾ। ਤਾਗਾ ਤੰਤ ਸਾਜ ਸਭ ਥਾਕਾ। ਮੇਰੇ ਅੰਦਰੋਂ ਉਹ ਜਿਹੜਾ ਮਾਇਆਵਾਦੀ ਸੋਚ ਦਾ ਧਾਗਾ ਸੀ, ਸੂਤਰ ਸੀ, ਤੇ ਜੋ ਤੰਤਰ ਸੀ, ਜੋ ਤਾਰ ਸੀ, ਉਹ ਸਾਰਾ ਸਾਜ਼ ਸਭ ਥਾਕਾ, ਉਹ ਸਾਜ਼ ਹੀ ਮੁੱਕ ਗਏ ਨੇ। ਹੁਣ ਮੇਰੇ ਅੰਦਰ ਉਹ ਮਾਇਆ ਵਾਲੀ ਸੋਚ ਵਿਚਾਰ ਵਾਲੇ ਸਾਜ਼ ਬਾਜ਼ ਵੱਜਦੇ ਹੀ ਨਹੀਂ ਹਨ। ਉਹ ਛੈਣੇ ਢੋਲਕੀ ਮੇਰੇ ਬੰਦ ਹੋ ਗਏ। ਰਾਮ ਨਾਮ ਬਸ ਹੋਈ। ਹੁਣ ਇਹ ਮੇਰਾ ਮਨ ਹੈ, ਰਾਮ ਨਾਮ ਦੇ ਬਸ ਹੋ ਗਿਆ। ਪਰਮਾਤਮਾ ਦੇ ਨਾਮ ਨਾਲ ਸੁਰਤੀ ਐਸੀ ਜੁੜੀ ਕਿ ਜਿਹੜਾ ਮਨ ਪਹਿਲੇ ਮਨ ਮਾਇਆ ਨੇ ਬਸ ਕੀਤਾ ਹੋਇਆ ਸੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ ਨੇ ਬਸ ਕੀਤਾ ਹੋਇਆ ਸੀ, ਵੈਰਾਂ ਵਿਰੋਧਾਂ ਨੇ ਬਸ ਕੀਤਾ ਹੋਇਆ ਸੀ, ਉਹਨਾਂ ਦੇ ਢੇਅ ਚੜ੍ਹਿਆ ਹੋਇਆ, ਉਹੀ ਬੋਲੀਆਂ ਬੋਲਦਾ ਰਹਿੰਦਾ ਸਾਂ, ਉਹੀ ਨਾਚ ਨੱਚਦਾ ਰਹਿੰਦਾ ਸਾਂ। ਉਹ ਸਾਰੀ ਖੇਡ ਬਦਲ ਗਈ ਹੈ। ਰਾਮ ਨਾਮ ਬਸ ਹੋਈ, ਹੁਣ ਪਰਮਾਤਮਾ ਦੇ ਨਾਮ ਦੇ ਬਸ ਹੋ ਗਿਆ। ਹਰ ਕਰਮ ਕਰ ਰਿਹਾ ਮੈਂ ਨਾਮ ਦੀ ਗੱਲ ਸੋਚਦਾ ਹਾਂ, ਪ੍ਰਭੂ ਦੀ ਹਾਜ਼ਰ ਨਾਜ਼ਰਤਾ, ਪ੍ਰਭੂ ਦੀ ਨਿਰਮਲ ਭੈ ਭਾਵਨੀ ਮਨ 'ਚ ਰੱਖ ਕੇ ਕੰਮ ਕਰਦਾ ਹਾਂ। ਇਹਦੇ ਨਾਲ ਮੇਰਾ ਜੀਵਨ ਬਦਲ ਗਿਆ, ਮੇਰਾ ਸੁਭਾਅ, ਸੰਸਕਾਰ ਸਭ ਕੁਝ ਬਦਲ ਗਿਆ ਹੈ। ਇਸ ਲਈ ਅਬ ਮੋਹਿ ਨਾਚਨੋ ਨਾ ਆਵੇ। ਇਸ ਲਈ ਮੈਨੂੰ ਹੁਣ ਉਹ ਨਾਚ ਨੱਚਣੇ ਨਹੀਂ ਆਉਂਦੇ। ਮੇਰਾ ਮਨ ਮੰਦਰੀਆ ਨਾ ਬਜਾਵੇ। ਮੇਰਾ ਮਨ ਹੁਣ ਮਾਇਆ ਦੇ ਢੋਲਕੀ ਨਹੀਂ ਵਜਾਉਂਦਾ, ਮਾਇਆ ਦੇ ਸਾਜ਼ ਨਹੀਂ ਵਜਾਉਂਦਾ। ਰਹਾਉ। ਕਾਮ ਕ੍ਰੋਧ ਮਾਇਆ ਲੈ ਜਾਰੀ। ਉਦੋਂ ਕੀ ਹੁੰਦਾ ਸੀ? ਜਦੋਂ ਮਾਇਆ ਦੀ ਸੋਚ ਸੀ ਤੇ ਕੀ ਹੁੰਦਾ ਸੀ ਕਿ ਕਾਮ, ਕ੍ਰੋਧ, ਮਾਇਆ ਇਹ ਮੇਰੇ ਅੰਦਰ ਪ੍ਰਬਲ ਸਨ। ਤ੍ਰਿਸ਼ਨਾ ਗਾਗਰ ਫੁੱਟੀ, ਤ੍ਰਿਸ਼ਨਾ ਮੇਰੇ ਅੰਦਰ ਬੜੀ ਜ਼ਬਰਦਸਤ ਸੀ। ਤ੍ਰਿਸ਼ਨਾ ਦੀ ਗਾਗਰ ਮੈਂ ਸਿਰ ਤੇ ਚੁੱਕੀ ਹੋਈ ਸੀ, ਤ੍ਰਿਸ਼ਨਾ ਦੇ ਅਧੀਨ ਹੋ ਕੇ ਚੱਲਦਾ ਸਾਂ। ਹੁਣ ਇਹ ਤਬਦੀਲੀ ਹੋਈ ਕਿ ਕਾਮ ਕ੍ਰੋਧ ਮਾਇਆ ਲੈ ਜਾਰੀ। ਹੁਣ ਕਾਮ ਕ੍ਰੋਧ ਮੋਹ ਮਾਇਆ ਦੇ ਜਿਹੜੇ ਸਾਧਨ ਸਨ ਸਾਰੇ ਇਹ ਜਾਰੇ, ਜਾਲ ਦਿੱਤੇ, ਇਹ ਸੜ ਗਏ ਮੇਰੇ ਅੰਦਰੋਂ। ਇਹਨਾਂ ਦੀ ਇਹ ਵਾਸ਼ਨਾਵਾਂ ਤੇ ਖਿਆਲ ਜਿਹੜੇ ਮੇਰੇ ਅੰਦਰੋਂ ਖਤਮ ਹੋ ਗਏ ਨੇ। ਤ੍ਰਿਸ਼ਨਾ ਗਾਗਰ ਫੂਟੀ, ਤੇ ਤ੍ਰਿਸ਼ਨਾ ਦੀ ਗਾਗਰ ਜਿਹੜੀ ਮੈਂ ਚੁੱਕੀ ਸੀ ਸਿਰ ਤੇ, ਉਹ ਵੀ ਫੁੱਟ ਗਈ ਹੈ। ਹੁਣ ਮੇਰੇ ਵਿੱਚ ਤ੍ਰਿਸ਼ਨਾ ਨਹੀਂ ਰਹੀ, ਕਿਸੇ ਗੱਲ ਦੀ ਲਾਲਸਾ ਨਹੀਂ ਰਹੀ। ਜੋ ਪ੍ਰਭੂ ਦੇ ਰਿਹਾ ਹੈ, ਸੰਤੋਖੀ ਜੀਵਨ ਹੋ ਕੇ, ਸਬਰ ਵਾਲਾ ਜੀਵਨ ਹੋ ਕੇ ਸੰਤੋਖੀ ਹੋ ਗਿਆ ਹਾਂ, ਮਨ ਟਿਕਾਊ ਵਿੱਚ ਆ ਗਿਆ ਹੈ, ਸਹਿਜ ਵਿੱਚ ਆ ਗਿਆ ਹੈ। ਕਾਮ ਚੋਲਣਾ ਪਿਆ ਹੈ ਪੁਰਾਣਾ।
ਜਿਹੜਾ ਸਰੀਰ ਕਾਮ ਚੇਸ਼ਟਾ ਵਿੱਚ ਉਲਝਿਆ ਰਹਿੰਦਾ ਸੀ, ਕਾਮ ਵਾਸ਼ਨਾ ਵਾਲੇ ਪਾਸੇ ਦੌੜਦਾ ਸੀ, ਹੁਣ ਇਹ ਸਰੀਰ ਪੁਰਾਣਾ ਹੋ ਗਿਆ, ਉਹ ਸਰੀਰ ਨਹੀਂ ਰਿਹਾ ਜਿਹਨੂੰ ਹਰ ਵੇਲੇ ਕਾਮ ਵਾਸ਼ਨਾ ਵਿਆਪਦੀ ਰਹਿੰਦੀ ਸੀ। ਗਿਆ ਭਰਮ ਸਭ ਛੂਟੀ, ਸਾਰੇ ਭਰਮ ਮਿਟ ਗਏ। ਇੱਧਰੋਂ ਸੁੱਖ ਮਿਲਣਾ, ਉੱਧਰੋਂ ਸੁੱਖ ਮਿਲਣਾ, ਮਾਇਆ ਦੀ ਖੇਡਾਂ 'ਚੋਂ ਸੁੱਖ ਲੱਭਦਾ ਫਿਰਦਾ ਸਾਂ, ਇਹ ਭਰਮ ਮੇਰਾ ਦੂਰ ਹੋ ਗਿਆ ਕਿ ਸੁੱਖ ਇੱਧਰੋਂ ਨਹੀਂ ਹੈ। ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇਹਿ। ਇਸ ਲਈ ਹੁਣ ਮੈਨੂੰ ਉਹ ਪਰਮਾਤਮਾ ਰਾਮ ਨਾਮ ਵਸ ਹੋ ਗਿਆ ਹੈ, ਮੇਰਾ ਮਨ। ਸਭ ਛੂਟੀ, ਸਭ ਕੁਝ ਛੁੱਟ ਗਿਆ ਹੈ। ਸਰਬ ਭੂਤ ਏਕੈ ਕਰ ਜਾਣਿਆ। ਇੱਕ ਹੋਰ ਬੜੀ ਵੱਡੀ ਤਬਦੀਲੀ ਇਹ ਹੋਈ, ਸਰਬ ਭੂਤ, ਭੂਤ ਪੰਜ ਭੂਤਕ ਸਰੀਰ, ਸਾਰੇ ਸਰੀਰ ਜਿਹੜੇ ਸਨ, ਸਾਰੇ ਜੀਵ ਜਿਹੜੇ ਸਨ, ਉਹਨਾਂ ਵਿੱਚ ਮੈਂ ਇੱਕੋ ਕਰ ਜਾਣਿਆ, ਇੱਕੋ ਪਰਮਾਤਮਾ ਨੂੰ ਸਮਝ ਲਿਆ ਕਿ ਇੱਕ ਹੀ ਕਰ ਜਾਣਿਆ, ਸਾਰੇ ਵਿੱਚ ਉਹ ਇੱਕ ਹੀ ਹੈ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਇ। ਇਹ ਮੈਨੂੰ ਪ੍ਰਗਟ ਹੋ ਗਿਆ। ਕਿਵੇਂ? ਗੁਰ ਸਾਖੀ ਜੋਤ ਪ੍ਰਗਟ ਹੋਈ। ਐਵੇਂ ਆਖਣ ਨਾਲ ਨਹੀਂ, ਸੁਣਨ ਨਾਲ ਨਹੀਂ, ਗੁਰੂ ਦੀ ਸਿੱਖਿਆ ਜਦੋਂ ਮੰਨਾਂਗੇ, ਫਿਰ ਇਹ ਸਹੀ ਮਾਇਨੇ 'ਚ ਪ੍ਰਗਟ ਹੁੰਦਾ ਹੈ। ਗੁਰ ਸਾਖੀ ਜੋਤ ਪ੍ਰਗਟ ਹੋਈ ਤੇ ਇਹ ਸਭ ਵੀ ਜੋਤ ਦਿਸ ਪਈ ਹੈ। ਹੁਣ ਦਿਸ ਪਿਆ ਕਿ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਨਹੀਂ ਕੋਈ। ਹੁਣ ਦਿਸ ਪਿਆ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ, ਉਹਦੇ ਬਿਨਾ ਕੌਣ ਬੋਲਦਾ ਹੈ? ਉਹ ਕਥਤਾ ਬਕਤਾ ਸੁਣਤਾ ਸੋਈ, ਆਪ ਵਿਚਾਰੇ ਸੋ ਗਿਆਨੀ ਹੋਈ। ਇਹ ਅਵਸਥਾ ਆ ਬਣੀ ਹੈ ਮੇਰੀ। ਸਰਬ ਭੂਤ ਏਕੇ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਇਸ ਲਈ ਬਾਦ ਵਿਵਾਦ, ਲੜਾਈ ਝਗੜੇ ਮੁੱਕ ਗਏ, ਬੈਰ ਵਿਰੋਧ ਮੁੱਕ ਗਏ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਹੁਣ ਜਦ ਸਾਰਾ ਸੰਸਾਰ ਹੀ ਆਪਣਾ ਲੱਗਣ ਲੱਗ ਪਿਆ, ਹੁਣ ਲੱਗਣ ਲੱਗ ਪਿਆ ਉਹ ਸਾਂਝਾ ਸਾਹਿਬ ਬਾਪ ਹਮਾਰਾ, ਆਪੇ ਮਾਤਾ ਆਪੇ ਪਿਤਾ, ਜਿਨ ਜੂ ਉਪਾਇ ਜਗਤ ਦਿਖਾਇਆ। ਤੇ ਸਾਰੇ ਵਿੱਚ ਬੈਠਾ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਇ। ਸਾਰੇ ਵਿੱਚ ਬੈਠਾ ਸਭ ਕੁਝ ਉਹੀ ਕਰ ਰਿਹਾ ਹੈ। ਤੇ ਮੇਰੇ ਨਾਲ ਅਗਰ ਕੋਈ ਬਦਸਲੂਕੀ ਵੀ ਕਰ ਗਿਆ, ਵਧੀਕੀ ਵੀ ਕਰ ਗਿਆ, ਤੇ ਉਹਦੇ ਚੋਂ ਵੀ ਮੈਨੂੰ ਕੋਈ ਨਾ ਕੋਈ ਗਿਆਨ ਮਿਲਦਾ ਹੈ। ਹੋ ਸਕਦਾ ਮੇਰੀ ਕੋਈ ਕਮੀ ਮੈਨੂੰ ਦੱਸ ਗਿਆ। ਤੋ ਹਰ ਚੀਜ਼ ਨੂੰ ਹੁਣ ਇਨਸਾਨ ਜਿਹੜਾ ਨਾ, ਉਹ ਚੜ੍ਹਦੀ ਕਲਾ ਨਾਲ ਸੋਚਦਾ ਹੈ, ਪੋਜ਼ੀਟਿਵ ਸੋਚ ਹੋ ਗਈ ਹੈ। ਜਿਹੜੀ ਨੈਗੇਟਿਵ ਸੋਚ ਸੀ, ਹਰ ਗੱਲ ਦਾ ਮਾੜਾ ਹੀ ਰਿਜ਼ਲਟ ਕੱਢਦਾ ਸੀ ਦਿਮਾਗ, ਉਹ ਸਭ ਚੇਂਜ ਹੋ ਗਏ। ਇਸ ਨੂੰ ਝਗੜੇ ਹੀ ਮੁੱਕ ਗਏ। ਚੂਕੇ ਬਾਦ ਵਿਵਾਦਾ, ਇਹ ਅੰਦਰੋਂ ਜਿਹੜੇ ਝਗੜੇ ਸਨ, ਬਾਦ ਵਿਵਾਦ ਜਿਹੜੇ ਦੁਨੀਆਦਾਰੀ ਵਾਲੇ, ਉਹ ਮੁੱਕ ਗਏ। ਹੁਣ ਅਗਰ ਝਗੜਾ ਰਿਹਾ, ਜਿਵੇਂ ਅਸੀਂ ਕੱਲ੍ਹ ਵਿਚਾਰ ਕੀਤੀ ਸੀ, ਝਗੜਾ ਇੱਕੋ ਰਹਿ ਗਿਆ ਹੁਣ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਹਉਮੈ ਆਦਿ ਵਿਕਾਰ, ਇਹਨਾਂ ਨਾਲ ਜੰਗ ਲੱਗ ਗਈ ਹੈ ਵੀ ਇਹਨਾਂ ਨੂੰ ਹਰਾਣਾ, ਇਹਨਾਂ ਨੂੰ ਬਸ ਕਰਨਾ। ਇਹ ਮੈਨੂੰ ਕਾਬੂ ਕਰਦੇ ਨੇ, ਮੈਂ ਇਹਨਾਂ ਨੂੰ ਕਾਬੂ ਕਰਨਾ। ਇਹਨਾਂ ਨੂੰ ਵਸ ਕਰਕੇ ਇਹਨਾਂ ਨਾਲ ਹੀ ਝਗੜਾ ਮੇਰਾ। ਕਹਿ ਕਬੀਰ ਮੈਂ ਪੂਰਾ ਪਾਇਆ, ਭੇ ਰਾਮ ਪ੍ਰਸਾਦਾ। ਕਬੀਰ ਜੀ ਆਖਦੇ ਨੇ, ਮੈਂ ਪੂਰਾ ਪਾ ਲਿਆ। ਹੁਣ ਉਹ ਪ੍ਰਭੂ ਜਿਹੜਾ ਸਰਵ ਵਿਆਪਕ ਹੈ, ਹਰ ਪਾਸੇ ਸਮਾਇਆ ਹੋਇਆ ਹੈ, ਹਰ ਚੀਜ਼ ਵਿੱਚ ਹੈ। ਸਰਬ ਭੂਤ ਏਕੇ ਕਰ ਜਾਣਿਆ, ਸਾਰੇ ਵਿੱਚ ਉਹ ਮੈਨੂੰ ਇੱਕ ਦਿਸ ਪਿਆ ਹੈ ਤੇ ਉਹ ਮੈਂ ਪੂਰਾ ਪ੍ਰਭੂ ਪ੍ਰਾਪਤ ਕਰ ਲਿਆ ਹੈ। ਭੇ ਰਾਮ ਪ੍ਰਸਾਦਾ, ਇਹ ਰਾਮ ਦਾ ਪ੍ਰਸਾਦ, ਰਾਮ ਦੀ ਬਖਸ਼ਿਸ਼, ਪ੍ਰਭੂ ਦੀ ਕਿਰਪਾ ਮੇਰੇ ਤੇ ਹੋ ਗਈ ਕਿ ਮੈਂ ਉਸ ਨੂੰ ਪ੍ਰਾਪਤ ਕਰ ਲਿਆ। ਇੱਥੇ ਇਹ ਗੱਲ ਸਾਨੂੰ ਸਮਝ ਆਉਂਦੀ ਹੈ ਕਿ ਸਿੱਖੀ ਅਨੁਸਾਰ ਜੋ ਭਗਤੀ ਮਾਰਗ ਹੈ, ਇਹ ਨਹੀਂ ਹੈ ਬਈ ਐਵੇਂ ਰੂਟੀਨ ਦੇ ਉੱਠੇ, ਨਹਾਤੇ ਧੋਤੇ, ਐਵੇਂ ਫਾਰਮੈਲਿਟੀ ਤੌਰ ਨਿਤਨੇਮ ਕਰ ਲਿਆ, ਗੁਰਦੁਆਰੇ ਗਏ, ਮੱਥਾ ਟੇਕਿਆ, ਉਧਰ ਨੱਕ ਰਗੜਿਆ, ਉਧਰ ਨੱਕ ਰਗੜਿਆ, ਤੇ ਬਸ ਸਮਝ ਲਿਆ ਵੀ ਮੈਂ ਧਰਮੀ। ਨਹੀਂ, ਇੱਥੇ ਜੀਵਨ ਤਬਦੀਲ ਹੁੰਦਾ ਹੈ, ਸੁਰਤੀ ਬਿਰਤੀ ਬਦਲਦੀ ਹੈ। ਇਹ ਸਰਮਖੰਡ ਕੀ ਬਾਣੀ ਰੂਪ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਕੀ ਘੜੀਐ? ਤਿੱਥੈ ਘੜੀਐ ਸੁਰਤ ਮਤ ਮਨ ਬੁੱਧ। ਇਹ ਕੁਝ ਘੜਿਆ ਜਾਂਦਾ ਹੈ। ਸੁਰਤੀ ਬਦਲ ਜਾਂਦੀ ਹੈ, ਸੁਭਾਅ ਬਦਲ ਜਾਂਦਾ ਹੈ, ਆਦਤਾਂ ਬਦਲ ਜਾਂਦੀਆਂ ਨੇ, ਕਰਮ ਬਦਲ ਜਾਂਦੇ ਨੇ। ਕਈ ਲੋਕ ਕਹਿੰਦੇ ਨੇ, ਨਹੀਂ ਜੀ, ਧਰਮ ਤਨ ਦਾ ਵਿਸ਼ਾ ਨਹੀਂ, ਮਨ ਦਾ ਵਿਸ਼ਾ। ਨਹੀਂ, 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 ਮਨ ਦਾ ਵਿਸ਼ਾ ਹੈ। ਪਰ ਜਦੋਂ ਮਨ ਧਰਮੀ ਹੋ ਜਾਂਦਾ ਹੈ ਨਾ, ਤਨ ਆਪਣੇ ਆਪ ਹੀ ਧਰਮੀ ਹੋ ਜਾਂਦਾ ਹੈ। ਜਦੋਂ ਮਨ ਧਰਮ ਦੀ ਸੋਚਾਂ ਸੋਚੇਗਾ ਤਾਂ ਤਨ ਅਧਰਮ ਦੇ ਕੰਮ ਕਿਵੇਂ ਕਰੇਗਾ? ਸਰੀਰ ਧਰਮ ਦੇ ਕੰਮ ਕਰੇ, ਕਰਮ ਤੇ ਸਰੀਰ ਕਰਦਾ ਨਾ, ਮਨ ਕਰਾਉਂਦਾ ਸਿਰਫ, ਕਰਮ ਤੇ ਸਰੀਰ ਕਰਦਾ। ਸਰੀਰ 'ਚ ਬੈਠਾ ਮਨ ਕਰਮ ਕਰਵਾਉਂਦਾ ਹੈ ਔਰ ਆਤਮਾ ਸਰੀਰ ਵਿੱਚ ਪਈ ਹੋਈ, ਇਹ ਵੀ ਨਾਲ ਹੀ ਉਹਨਾਂ ਕਰਮਾਂ 'ਚ ਸ਼ਾਮਲ ਰਹਿੰਦੀ ਹੈ, ਇਹ ਵੀ ਮੈਲੀ ਹੋ ਜਾਂਦੀ ਹੈ। ਤੇ ਜਦੋਂ ਮਨ ਤਬਦੀਲ ਹੋ ਗਿਆ, ਤਾਂ ਅਸੀਂ ਇਹ ਦੇਖਣਾ ਹੈ, ਸਿੱਖੀ ਅਨੁਸਾਰ ਗੁਰਬਾਣੀ ਕੋਈ ਤੰਤਰਾਂ ਮੰਤਰਾਂ ਦੀ ਤਰ੍ਹਾਂ ਪੜ੍ਹਨ ਵਾਲੀ ਚੀਜ਼ ਨਹੀਂ ਹੈ ਕਿ ਬਈ ਫਲਾਣੇ ਇੰਨੇ ਪਾਠ ਕੀਤੇ ਫਲ। ਆਮ ਤੌਰ ਲੋਕ ਸੁਖਮਨੀ ਸਾਹਿਬ ਦਾ ਪਾਠ ਕਿਉਂ ਕਰਦੇ ਨੇ? ਸੋਚਦੇ ਨੇ ਸੁੱਖਾਂ ਦੀ ਮਣੀ ਹੈ ਜੀ, ਬਸ ਸੁਖਮਨੀ ਸਾਹਿਬ ਪਾਠ ਕਰ। ਉਹ ਸੁੱਖਾਂ ਮਣੀ ਦੇ ਪਾਠ ਕਰਨ ਨਾਲ ਸੁੱਖ ਨਹੀਂ ਹੋਣਾ, ਪ੍ਰਭੂ ਦਾ ਨਾਮ ਜਪਣ ਨਾਲ ਸੁੱਖ ਹੋਣਾ। ਇਹ ਸੁਖਮਨੀ ਵਿੱਚ ਹੀ ਲਿਖਿਆ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ। ਸੁੱਖਾਂ ਦੀ ਮਣੀ ਕੀ ਹੈ? ਸੁਖਮਨੀ 24 ਅਸ਼ਟਪਦੀਆਂ ਸੁੱਖਾਂ ਦੀ ਮਣੀ ਨਹੀਂ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਪਰਮਾਤਮਾ ਦਾ ਨਾਮ ਸੁੱਖਾਂ ਦੀ ਮਣੀ ਹੈ। ਔਰ 24 ਅਸ਼ਟਪਦੀਆਂ ਪਰਮਾਤਮਾ ਦਾ ਨਾਮ ਸਮਝਾਉਂਦੀਆਂ ਨੇ, ਪਰਮਾਤਮਾ ਦੇ ਨਾਮ ਨਾਲ ਜੋੜਦੀਆਂ ਨੇ। ਤੇ ਜਿਹੜਾ ਨਾਮ ਨਾਲ ਜੁੜ ਗਿਆ, ਉਹਨੂੰ ਸੁੱਖਾਂ ਦੀ ਮਣੀ ਮਿਲ ਗਈ। ਤੇ ਜੇ ਖਾਲੀ ਪੜ੍ਹਦਾ ਹੀ ਰਿਹਾ, ਤੋਤਾ ਰਟਣੀ, ਤੇ ਉਹ ਨਾਮ ਸਮਝਿਆ ਨਹੀਂ, ਪ੍ਰਭੂ ਦੀ ਹਸਤੀ ਨੂੰ ਸਮਝਿਆ ਨਹੀਂ, ਅਨੁਭਵ ਨਹੀਂ ਕੀਤਾ, ਜੀਵਨ ਨਹੀਂ ਬਦਲਿਆ, ਤੇ ਸੁੱਖ ਨਹੀਂ ਹੋਇਆ। ਬਹੁਤ ਸਾਰੇ ਤੁਸੀਂ ਦੇਖੋਗੇ ਸੁਖਮਨੀ ਦੀਆਂ ਲੜੀਆਂ ਚਲਾ ਰਹੇ ਨੇ, ਪਰ ਜ਼ਿੰਦਗੀ ਆਮ ਸੰਸਾਰੀ, ਆਮ ਦੁਨੀਆ ਦੀ ਜ਼ਿੰਦਗੀ ਹੈ, ਕੋਈ ਤਬਦੀਲੀ ਨਹੀਂ, ਕੋਈ ਸੁਰਤੀ ਬਿਰਤੀ ਨਹੀਂ ਬਦਲੀ। ਤੋ ਇਹ ਸ਼ਬਦ ਜਿਹੜੇ ਨੇ ਸਾਨੂੰ ਇਹ ਦੱਸਦੇ ਨੇ ਕਿ ਸੱਚੇ ਤੌਰ ਤੇ ਜਦੋਂ ਦਿਲੋਂ ਮਨੋਂ ਜਦੋਂ ਬੰਦਾ ਭਗਤੀ ਮਾਰਗ ਤੇ ਤੁਰਦਾ ਹੈ, ਸਹੀ ਮਾਇਨੇ ਵਿੱਚ ਜਦੋਂ ਪ੍ਰਭੂ ਪ੍ਰਾਪਤੀ ਅਨੁਭਵ ਹੁੰਦਾ ਹੈ, ਤੇ ਜੀਵਨ ਬਦਲਦਾ ਹੈ, ਜੀਵਨ ਦੀ ਤਬਦੀਲੀ ਹੁੰਦੀ ਹੈ। ਆਮ ਸੰਸਾਰੀਆਂ ਵਰਗਾ ਜੀਵਨ ਨਹੀਂ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਬੰਦੇ ਸੰਸਾਰੀਆਂ ਵਰਗਾ ਜੀਵਨ ਨਹੀਂ ਜਿਉਂਦੇ, ਉਹ ਉੱਚਾ ਸੁੱਚਾ ਆਤਮਿਕ ਜੀਵਨ ਜਿਉਂਦੇ ਨੇ। ਤੇ ਉਹ ਉੱਚਾ ਸੁੱਚਾ ਜੋ ਆਤਮਿਕ ਜੀਵਨ ਹੈ, ਉਹਦੀ ਗੱਲ ਕਬੀਰ ਸਾਹਿਬ ਇੱਥੇ ਕਰ ਗਏ ਕਿ ਸਰਬ ਭੂਤ ਏਕੇ ਕਰ ਜਾਣਿਆ, ਚੂਕੇ ਬਾਦ ਵਿਵਾਦਾ। ਮੇਰੇ ਝਗੜੇ ਹੀ ਸਾਰੇ ਮੁੱਕ ਗਏ ਹੁਣ ਸੰਸਾਰ ਨਾਲ। ਕਹਿ ਕਬੀਰ ਮੈਂ ਪੂਰਾ ਪਾਇਆ, ਮੈਂ ਪੂਰਾ ਪ੍ਰਾਪਤ ਕਰ ਲਿਆ। ਭਏ ਰਾਮ ਪ੍ਰਸਾਦਾ, ਇਹ ਰਾਮ ਦਾ ਪ੍ਰਸਾਦ ਹੋ ਗਿਆ, ਕਿਰਪਾ ਹੋ ਗਈ, ਨਜ਼ਰ ਮਿਹਰ ਕਰਮ ਹੋ ਗਈ। ਵਾਹਿਗੁਰੂ ਕਿਰਪਾ ਕਰੇ ਸਾਡੇ ਤੇ ਵੀ ਐਸੀ ਕਿਰਪਾ, ਅਸੀਂ ਬਾਣੀ ਨੂੰ ਜੀਵਨ ਦਾ ਆਧਾਰ ਸਮਝ ਕੇ, ਜੀਵਨ ਦੀ ਜਾਂਚ ਸਮਝ ਕੇ ਪੜ੍ਹੀਏ ਔਰ ਸਮਝ ਕੇ ਉਸ ਅਨੁਸਾਰ ਜੀਵਨ ਜੀਵੀਏ, ਤਾਂ ਜਾ ਕੇ ਅਸੀਂ ਇਸ ਪਾਵਨ ਆਨੰਦਮਈ ਅਵਸਥਾ ਦੇ ਭਾਗੀ ਬਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।